ਕਬੱਡੀ ਟੂਰਨਾਮੈਂਟ ਖਾਨੋਵਾਲ (ਕਪੂਰਥਲਾ), ਦੁਆਬਾ ਕਬੱਡੀ ਲੀਗ ਕਰਵਾਈ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਖਾਨੋਵਾਲ ਵਿਖੇ ਇੰਨਾ ਸ਼ਾਨਦਾਰ ਟੂਰਨਾਮੈਂਟ ਲੀਗ ਹੋ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਖਾਨੋਵਾਲ ਦੇ ਸਟੇਡੀਅਮ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਔਰ ਗ੍ਰਾਮ ਪੰਚਾਇਤ ਸਾਂਝੇ ਤੌਰ ਦੇ ਉੱਤੇ ਇਹ ਇੱਕ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਉਹ ਨਸ਼ੇ ਤੋਂ ਮੁਕਤ ਕਰਾਉਣ ਵਾਸਤੇ ਬਹੁਤ ਜ਼ਰੂਰੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਟੂਰਨਾਮੈਂਟ ਕਰਾਏ ਜਾਣ। ਸੋ ਬੜਾ ਤਕੜਾ ਉਪਰਾਲਾ ਕੀਤਾ ਗਿਆ ਹੈ ਨਗਰ ਖਾਨੋਵਾਲ ਦੇ ਵਿੱਚ। ਪ੍ਰਬੰਧਕ ਕਮੇਟੀਆਂ, ਗ੍ਰਾਮ ਪੰਚਾਇਤ, NRI ਵੀਰ, ਖਾਸ ਕਰਕੇ ਹਰਨੇਕ ਸਿੰਘ, ਉੱਥੋਂ ਮੋਹਨ ਸਿੰਘ ਹੋਣਾਂ ਨੇ, ਸਾਡੇ ਬਲਵਿੰਦਰ ਸਿੰਘ, ਉਹਨਾਂ ਨੇ ਬੜਾ ਉਪਰਾਲਾ ਕਰਕੇ ਉੱਥੋਂ ਮਾਇਆ ਦੇ ਗੱਫੇ ਭੇਜ ਕੇ ਇਹ ਉਪਰਾਲਾ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਟੂਰਨਾਮੈਂਟ ਕਰਾਏ ਜਾਣਗੇ, ਜਿਨ੍ਹਾਂ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਟੂਰਨਾਮੈਂਟ ਹੋਣਗੇ, ਤਾਂ ਕਿ ਜਿਹੜੀ ਆਪਣੀ ਨਵੀਂ ਪਨੀਰੀ ਆ, ਉਹਨੂੰ ਆਪਾਂ ਬਹੁਤ ਸੰਭਾਲ ਕੇ ਰੱਖਣਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦੇ ਨਾਲ, ਨਗਰਾਂ ਦੇ ਨਾਲ ਮਿਲ ਕੇ ਛੋਟੇ ਬੱਚਿਆਂ ਨੂੰ ਥੱਲੇ ਤੋਂ ਲੈ ਕੇ ਆਪਾਂ ਉੱਪਰ ਤੱਕ ਲੈ ਕੇ ਜਾਣਾ ਹੈ, ਇਹ ਸਾਰਿਆਂ ਦੀ ਉਮੀਦ ਹੈ। ਤੇ NRI group ਦਾ ਸਾਡਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਇਹਨਾਂ ਸਮਿਆਂ ਦੇ ਵਿੱਚ ਮਾਇਆ ਦੇ ਨਾਲ ਨਿਵਾਜਦੇ ਰਹਿੰਦੇ। ਉਹਨਾਂ ਦਾ ਉਪਰਾਲਾ ਵੀ ਬਹੁਤ ਵੱਡਾ। ਸਾਨੂੰ ਸਾਡੇ ਇੱਕ ਨਗਰ ਦੇ ਵਿੱਚ NRI group ਆ, ਜਿਹਦੇ ਵਿੱਚੋਂ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ ਕਿ ਬੱਚਿਆਂ ਵਾਸਤੇ, ਔਰ ਜਿਨ੍ਹਾਂ ਦੇ ਇਲਾਜ ਨਹੀਂ ਹੋ ਰਿਹਾ, ਤਕਰੀਬਨ ਅੱਜ ਤੋਂ ਬਹੁਤ ਚਿਰ, ਤਕਰੀਬਨ 50, 60, 100 ਦੇ ਕਰੀਬ ਹੀ ਜਿਹੜੀਆਂ ਬੀਬੀਆਂ ਮਾਈਆਂ ਬੱਚਿਆਂ ਦੇ ਜਿਹੜੇ ਆ ਅੱਖਾਂ ਦੇ ਜਿਹੜਾ, ਕਿਉਂਕਿ ਅੱਖਾਂ ਦਾ ਜਿਹੜਾ ਬਹੁਤ ਵੱਡਾ ਤਕੜਾ ਯੋਗਦਾਨ ਆ ਪਰਮਾਤਮਾ ਦਾ, ਉਹ ਲੈਂਜ ਪਾਏ ਜਾਂਦੇ ਹਨ ਔਰ ਕੋਈ ਪੈਸਾ ਨਹੀਂ ਲਿਆ ਜਾਂਦਾ। ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਬਾਕੀ ਕੰਮ ਤਾਂ ਸਾਰੇ ਚੱਲਦੇ ਹੀ ਆ, ਪਰ ਸਾਡੇ NRI group ਦਾ ਇਹ ਸਭ ਤੋਂ ਵੱਡਾ ਕੰਮ ਹੈ ਕਿ ਗਰੀਬ ਲੜਕਿਆਂ ਦੀਆਂ ਸ਼ਾਦੀਆਂ ਔਰ ਲੋੜਵੰਦ ਲੋਕਾਂ ਨੂੰ ਮਦਦ ਕਰਨਾ।
ਔਰ ਖਾਸ ਕਰਕੇ ਜਿਨ੍ਹਾਂ ਦੀਆਂ ਅੱਖਾਂ ਦਾ ਲੋ ਨਹੀਂ ਹੈ, ਉਹਨਾਂ ਦੇ ਜਿਹੜੇ ਲੈਂਜ ਪਾਉਣੇ ਆ, ਉਹ ਸਭ ਤੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦੀ ਆ। ਸਾਡੇ ਨਗਰਾਂ ਦਾ ਵੀ ਬੜਾ ਸਹਿਯੋਗ ਆ। ਲਾਗੇ ਜਿਹੜੇ ਨਗਰ ਪੰਚ ਸਰਪੰਚ ਆ, ਅੱਜ ਇਹ ਸ਼ਮੂਲੀਅਤ ਕਰ ਰਹੇ ਹਨ, ਸੋ ਉਹਨਾਂ ਦੇ ਬਹੁਤ ਧੰਨਵਾਦੀ ਆ। ਸੋ ਸਾਰੇ ਨਗਰ ਨੂੰ ਇੱਕ ਸਾਂਝ ਦੇ ਤੌਰ ਦੇ ਉੱਤੇ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ NRI ਵੀਰਾਂ ਦੇ ਕੱਲੇ ਕੱਲੇ ਨਾਂ ਨਹੀਂ ਲੈ ਸਕਦੇ। ਬਹੁਤ ਬਹੁਤ ਉਹਨਾਂ ਦਾ ਸਹਿਯੋਗ ਆ, ਬੜੇ ਧੰਨਵਾਦੀ ਆ ਜਿਹੜੇ ਹਰ ਸਮੇਂ ਨਗਰ ਦੀ ਜਿਹੜੀ ਇੱਕ NRI group ਬਣਾ ਕੇ ਜਿਹੜੀ ਇਲਾਕੇ ਦੀ ਔਰ ਸਾਰੇ ਨਗਰ ਦੀ ਮਦਦ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ 31,000 ਫਸਟ ਨੂੰ ਤੇ 25,000 ਸੈਕਿੰਡ ਨੂੰ, ਬਾਕੀ ਜਿਹੜੀਆਂ 65 ਦੀਆਂ ਉਹਨਾਂ ਨੂੰ ਹੈਗਾ ਜੀ 15,000 ਤੇ 11,000 ਆ। ਤੇ ਬਾਕੀ ਜਿਹੜੇ ਹੋਰ ਵੀ ਪਲੇਅਰ ਆ, ਉਹਨਾਂ ਦਾ ਵੀ ਜੋ ਮਾਣ ਸਨਮਾਨ ਕਰਾਂਗੇ। ਤੇ ਜਿਹੜੇ ਅਸੀਂ ਪਲੇਅਰ ਕੱਢਣੇ ਆ ਫਸਟ ਸੈਕਿੰਡ, ਉਹਨਾਂ ਲਈ ਵੀ ਕੱਪ ਬਣਾਏ ਆ ਤੇ ਕੁਝ ਉਹਨਾਂ ਨੂੰ ਨਗਦ ਇਨਾਮਾਂ ਵੀ ਦੇਵਾਂਗੇ।
ਜਾਂਦੇ ਵਕਤ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ਾ ਤੋਂ ਲੱਗੀ ਹੈ?
ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਨਸ਼ੇ ਤੋਂ ਦੂਰ ਰਹੋ ਤੇ ਕਬੱਡੀ ਦੇ ਨਾਲ ਜੁੜੋ। ਕੋਈ ਵੀ ਗੇਮ ਆ, ਕਬੱਡੀ ਨਹੀਂ ਜ਼ਰੂਰੀ, ਹੋਰ ਵੀ ਗੇਮਾਂ ਬਹੁਤ ਆ, ਉਹਦੇ ਨਾਲ ਜੁੜ ਸਕਦੇ ਆ, ਕਬੱਡੀ ਨਾਲ ਜੁੜ ਸਕਦੇ ਆ, ਚਾਹੇ ਕੋਈ ਕ੍ਰਿਕਟ ਨਾਲ ਜੁੜ ਸਕਦਾ, ਚਾਹੇ ਵਾਲੀਬਾਲ ਨਾਲ, ਚਾਹੇ ਫੁੱਟਬਾਲ ਨਾਲ, ਕੋਈ ਵੀ ਗੇਮ ਆ ਉਹਦੇ ਨਾਲ ਜੁੜੋ ਤੇ ਆਪਣੇ ਸਰੀਰ ਨੂੰ ਸਾਂਭ ਕੇ ਰੱਖੋ। ਤੇ ਅੱਗੇ ਤੋਂ ਅਸੀਂ ਇਹ ਮੈਚ ਇਹ ਤੋਂ ਵੀ ਵਧੀਆ ਕਰਾਵਾਂਗੇ। 100 ਗਲਤੀਆਂ ਸਾਡੇ ਕੋਲ ਹੋ ਸਕਦੀਆਂ ਤੇ ਸਾਰੇ ਸਹਿਯੋਗ ਆ ਪਿੰਡ ਦਾ, ਨਗਰ ਦਾ, ਜੋ ਵੀ ਆ, ਤੇ ਸਾਡੇ ਕੋਲ ਗਲਤੀ ਜਿਹੜੀ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਆ। ਤੇ ਬਾਕੀ ਕਬੱਡੀ ਵਾਲਿਆਂ ਨੂੰ ਅਸੀਂ ਇਹ ਕਹਿੰਦੇ ਆ ਵੀ ਅੱਗੇ ਤੋਂ ਵਧੋ ਤੇ ਤੁਹਾਡਾ ਅਸੀਂ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਨੋਵਾਲ ਵਾਸਤੇ ਜਿਹੜਾ ਅੱਜ ਕਬੱਡੀ ਟੂਰਨਾਮੈਂਟ ਹੋ ਰਿਹਾ, ਸਾਡੇ ਪਿੰਡ ਲਈ ਔਰ NRI ਵੀਰਾਂ ਦਾ ਬਹੁਤ ਧੰਨਵਾਦ ਕਰਦੇ ਆ, ਜਿਹੜਾ ਕਿ ਬੱਚਿਆਂ ਨੂੰ ਚੰਗੀ ਸੇਧ ਦੇ ਰਹੇ ਆ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ। ਇਹ ਅੱਗੇ ਤੋਂ ਇਹੋ ਜਿਹਾ ਸਹਿਯੋਗ ਦੇਣ, ਬੱਚੇ ਕਬੱਡੀ ਦੇ ਨਾਲ, ਖੇਡਾਂ ਦੇ ਨਾਲ ਜੁੜਨ। ਇਹ ਸੰਦੇਸ਼ ਦਿੰਦੇ ਆ ਦੇਸ਼ਾਂ ਵਿਦੇਸ਼ਾਂ ਵਿੱਚ ਬਈ ਕਬੱਡੀ ਵੱਲ ਧਿਆਨ ਦੇਣ, ਗੇਮਾਂ ਵੱਲ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਫਗਵਾੜਾ ਟਾਈਗਰ ਦੀਆਂ ਟੀਮਾਂ, ਓਪਨ ਮੈਚ ਪਹਿਲਾ ਹੋਵੇਗਾ।
ਆਓ ਜਲਦੀ ਟੀਮਾਂ ਖੇਡ ਮੈਦਾਨ ਦੇ ਅੰਦਰ। ਅੱਜ ਕਹਿੰਦੇ ਵੱਡੀਆਂ ਮੁਬਾਰਕਾਂ ਨੇ ਸਾਡੇ ਸੁੱਖੀ ਭਾਣੋਕੀ, ਬਹੁਤ ਵੱਡਾ ਧੰਨਵਾਦ ਹੈ। ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਲੈ ਵੀ ਸੁੱਖੀ।
ਦੂਸਰਾ ਮੈਚ ਸ਼ਾਹਰੁਖ ਲਾਇਨ ਤੇ ਗੰਗੀ ਕਲੱਬ ਖੀਰਾਵਾਲ, ਇਹ ਵੀ ਟੀਮਾਂ ਤਿਆਰ ਰਹਿਣਗੀਆਂ। ਹਾਂਜੀ ਟਿੱਬਾ ਜੀ, ਕਰਿਓ ਗੱਲ, ਪੈਂਦੀ ਰੇਡ।
ਲਓ ਰੇਡ ਪੈ ਗਈ ਆ ਖੇਡ ਦੇ ਮੈਦਾਨ ਦੇ ਅੰਦਰ। ਚੱਕਾਂ ਵਾਲਾ ਫੇਰ ਵੱਧ ਚੁੱਕਾ। ਚੌਂ ਦੇ ਵਿੱਚੋਂ ਕਹਿੰਦੇ ਇੱਕ ਨੇ ਫੇਰ ਕੋਸ਼ਿਸ਼ ਕੀਤੀ ਆ ਕਿ कोशिश करने वालों की कभी हार नहीं होती, कुछ किए बिना जय जयकार नहीं।
ਆਪਾਂ ਸਤਿਗੁਰਾਂ ਦੇ ਕੋਲੋਂ ਆਗਿਆ ਪ੍ਰਾਪਤ ਕਰਨ ਦੇ ਲਈ ਅਰਦਾਸ ਬੇਨਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚਖੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ।
ਆਪਾਂ ਰਿਬਨ ਦੀ ਰਸਮ ਜਿਹੜੀ ਕਰਨ ਜਾ ਰਹੇ ਆ, ਸਾਡੇ ਸਾਬੀ ਸੰਧਰ ਹੋਣਾਂ ਦਾ, ਮਨਜੀਤ ਸਿੰਘ ਜੀ ਸੰਧਰ, ਕਰਨੈਲ ਸਿੰਘ ਜੀ ਰਾਣੋ, ਪਾਲ ਸਿੰਘ ਜੀ, ਸਾਡੇ ਲਛਮਣ ਸਿੰਘ ਜੀ, ਨਿੰਦਰ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਬੋਲੇ ਸੋ ਨਿਹਾਲ। ਜਸਵੰਤ ਸਿੰਘ ਜੀ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ। ਉੱਥੇ ਸਾਡੇ ਸੋਢੀ ਬਾਗੜੀ ਵਾਸੀ ਯੂਕੇ, ਸੰਘਾ ਯੂਕੇ, ਪਿੰਦਰ ਯੂਕੇ, ਅਜੀਤ ਕਬੱਡੀ ਕੋਚ ਤੇ ਕਬੱਡੀ ਦੇ ਖਿਡਾਰੀ ਆਪਣੇ ਸਮੇਂ ਦੇ, ਪਵਨ ਸਪੇਨ, ਰਵੀ ਸਪੇਨ, ਬਹੁਤ ਹੀ ਸਤਿਕਾਰਯੋਗ ਇਹਨਾਂ ਨੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ। ਆਓ ਜੀ।
ਸਾਡੇ, ਹਾਂ, ਸਤਿਕਾਰ ਕਰਦੇ ਆ ਸਾਡੇ ਹਰਭਜਨ ਸਿੰਘ ਜੀ, ਸਤਿਕਾਰ ਕਰਦੇ ਆ। ਨਾਲ ਹੀ ਸਵਰਗੀ ਸਰਦਾਰ ਗੁਰਦੇਵ ਸਿੰਘ ਜੀ ਸੰਧੂ ਜੀ ਤੇ ਸਾਡੇ ਬੜੇ ਸਤਿਕਾਰ ਦੇ ਯੋਗ ਸਰਦਾਰ ਕੇਹਰ ਸਿੰਘ ਜੀ ਸੰਧੂ ਜੀ।
ਕਿਆ ਬਾਤ ਹੈ, ਕਿਆ ਬਾਤ ਹੈ! ਕਿਆ ਮੁੰਡਿਆ, ਬਹੁਤ ਵੱਡਾ ਮਾਨ ਸਨਮਾਨ ਹੈ ਜਿਹੜਾ ਵੱਡੀ ਰਾਸ਼ੀ ਦੇ ਨਾਲ ਕੀਤਾ ਜਾਣਾ ਹੈ। ਲੱਕੀ ਭਾਜੀ ਪਿੰਡ ਵਾਲਿਆਂ ਨੂੰ ਬਹੁਤ ਵੱਡੀ ਮੁਬਾਰਕ ਹੈ। ਔਰ ਕਬੱਡੀ ਦਾ ਕਹਿੰਦੇ ਫੱਟਾ ਖੜਾ।
ਹੈ ਬੰਦਾ ਬਿਹਾਰੀ ਪਰ ਲੋਕ ਭਰਾ ਨੇ ਵੀ ਥੋੜੇ ਸਮੇਂ ਦਾ ਕੌਣ ਰਹਿਣਾ ਹੈ। ਪੌਂਡ ਵੰਡਣ ਤੇ ਆਏ ਹੋਏ ਹੈ, ਅੱਜ ਪੌਂਡ ਵੰਡਣ ਤੇ ਆਏ ਹੋਏ ਹੈ ਇਹ ਇੰਗਲੈਂਡ। ਹਾਂਜੀ ਰਾਜੂ ਜੀ।
ਪੰਜਾਬ ਲਾਇਨ ਕਬੱਡੀ ਕਲੱਬ ਯੂਕੇ ਵਾਲੇ ਸਾਡੇ
ਵੀ ਆਇਆ ਹੋਇਆ ਤੇ ਉਹ ਸਾਹਮਣੇ ਕਹਿੰਦੇ ਮੀਕੇ ਕੋਚ ਦੀ ਰਾਂਗਲੇ ਵਾਲੇ ਦੀ ਟੀਮ ਖੇਡਦੀ ਹੈ।
ਬਜ਼ੁਰਗ ਸਾਹਿਬਾਨਾਂ ਦਾ ਵੀ ਧੰਨਵਾਦ ਹੈ। ਸੰਦਰ ਪਰਿਵਾਰ ਨੇ ਚੋਟੀ ਦਾ ਇਹਨਾਂ ਕਬੱਡੀ ਕੱਪ ਰੱਖਤਾ ਮੇਰੇ ਮਿੱਤਰੋ। ਨੇਕਾ ਸੰਦਰ ਜ਼ਿੰਦਗੀ ਦਾ ਮਾਣ ਹੈ। ਮੋਹਨ ਸੰਦਰ ਜਦੋਂ ਪੰਜਾਬ ਦੀ ਧਰਤੀ ਤੇ ਆਉਂਦਾ, ਵੱਡਾ ਪਿਆਰ ਪੁੱਜਦਾ ਕਰਦਾ। ਸੋਢੀ ਬਾਗੜੀ ਤੇ ਪਾਲੇ ਹੋਣਾਂ ਦਾ ਧੰਨਵਾਦ ਹੈ। ਲੋ ਕਹਿੰਦੇ ਟੱਚ ਵੱਜ ਗਿਆ ਆ, ਸਵਾਦ ਵੱਖਰਾ, ਐਨਾ ਪੈਂਤੜਾ ਵੱਖਰਾ ਆ। ਯੁੱਧ ਚੱਲਦਾ ਤੇ ਸਾਹਮਣੇ ਰੇਡਰ ਦੀ ਜਿੱਤ ਹੋ ਗਈ ਆ। ਬਹੁਤ ਵੱਡਾ ਧੰਨਵਾਦ। ਵੈਬਸਾਈਟ ਵੱਡੀਆਂ ਖਬਰਾਂ, ਯੂਟਿਊਬ, ਫੇਸਬੁੱਕ ਤੇ ਪਾਉਂਦਾ ਭਰਾ ਸਾਡਾ। ਆਓ ਕਬੱਡੀ ਪੈ ਗਈ ਆ ਖੇਡ ਦੇ ਮੈਦਾਨ ਦੇ ਅੰਦਰ। ਰਾਣਾ ਜੀ ਬਨਵਾਲੀਪੁਰ, ਜ਼ਿੰਦਗੀ ਦਾ ਮਾਣ ਹੈ ਮੇਰੇ ਮਿੱਤਰੋ। ਪਈ ਹੋਈ ਕਬੱਡੀ ਤੇ ਕਹਿੰਦੇ ਬਾਬੂ ਵਰਗੇ, ਕਾਕੇ ਵਰਗੇ, ਲਓ ਮਨੀ ਵਰਗੇ ਚਾਰ ਨੇ। ਇੱਕ ਨੇ ਕੀਤੀ ਆ ਟਰਾਈ। ਆਓ ਕਹਿੰਦੇ ਵੀ ਸਾਹਮਣੇ ਮੁੰਡਾ ਭੱਜ ਤੁਰਿਆ। ਹੁਣ ਦੇਖੋ ਲੰਮੀ ਡਾਂਜ ਲਾ ਲਾ ਕੇ ਮਾਰਦਾ ਕੀਤੀ ਮੂਸੇ ਵਾਲੇ। ਆਓ ਕਹਿੰਦੇ ਵੀ ਸੁੱਖ ਚੜ੍ਹਦੀ ਕਲਾ ਚ ਰੱਖੇ, ਜਲਦੀ ਠੀਕ ਹੋਵੇ ਭਰਾ ਸਾਡਾ। ਲਓ ਬਾਊਂਸਰ ਭਰਾਵਾਂ ਦਾ ਧੰਨਵਾਦ ਹੈ। ਸੁੱਖ ਸਹੋਤਾ ਬਾਊਂਸਰ ਗਰੁੱਪ ਨਡਾਲੇ ਵਾਲਾ ਭਰਾ ਪਹੁੰਚਿਆ ਹੋਇਆ। 2 ਨੰਬਰ ਤੇ ਵੱਧ ਗੱਭਰੂ ਛਾ ਜਾਂਦੇ, ਜਿਹੜੇ ਲਾਉਣ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਲਓ ਕਹਿੰਦੇ ਉਧਰ ਟੱਚ ਬਾਬੂ ਦੇ ਨਾਲ, ਬਾਬੂ, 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 ਹਟ ਜਾ ਪਾਸੇ। ਲਾ ਕੇ ਮਾਰਦਾ ਮੁੰਡਾ।
ਮਿੱਠੂ ਤੇ ਬਾਬੂ, ਮਿੱਠੂ ਤੇ ਬਾਬੂ, ਮਿੱਠੂ ਤੇ ਬਾਬੂ, ਮਿੱਠੂ ਤੇ ਬਾਬੂ ਦਾ ਮੁਕਾਬਲਾ। ਇੱਕ ਚੱਕ ਦੇ ਸਰਾਜ ਵਾਲਾ ਦੁਨੀਆ ਯਾਦ ਲਾਉਣ ਦੀ ਟੀਮ ਹੈ, ਪਰ ਬੇਨਤੀ ਕਰਦੇ ਆ ਵੀ ਅਗਲੇ ਮੈਚ ਦੇ ਲਈ ਚੀਮਾ ਕਲਾਂ ਤੇ ਫਗਵਾੜਾ ਟਾਈਗਰ ਜਲਦੀ ਦੇ ਨਾਲ ਟੀਮਾਂ ਆ ਜਾਣ। ਇਧਰ ਦੀਪਾ ਯੂਕੇ, ਮੰਗਾ USA, Amrik Canada, Sonu Canada, Kulwinder UK, Neka Nagra UK, Lali UK, Gopi UK, Mika coach ਤੇ ਪ੍ਰਭ ਮੈਨੇਜਰ, ਨਾਲ ਵੀਰੂ ਵੀਰ ਵੀ ਪੁੱਜਾ। ਇਹਨਾਂ ਦੀ ਟੀਮ ਖੇਡ ਰਹੀ ਹੈ ਤੇ 11 ਤਰੀਕ ਲਈ ਸੱਦੇ ਦੇ ਰਹੇ ਨੇ ਵੀ ਰਾਂਗੜੇ ਦੇ ਵਿੱਚ ਬਾਬਾ ਘੋੜੇ ਵਾਲਾ ਸਪੋਰਟਸ ਕਲੱਬ ਦੇ ਵੱਲੋਂ ਵੱਡਾ ਖੇਡ ਮੇਲਾ। ਦਬੁਰਜੀ ਵਾਲੇ ਦਾ ਪਿੰਡ ਹੈ ਬਈ ਚੀਮਾ ਕਲਾਂ ਤੇ ਫਗਵਾੜਾ ਟਾਈਗਰ। ਮਿੱਤਰੋ, ਟੀਮ ਖੇਡਦੀ ਆ, ਮੀਕਾ ਕੋਚ ਪੁੱਜਾ ਹੋਇਆ, ਧੰਨਵਾਦ ਕਰਦੇ ਆ। ਆਓ ਨਾਲ ਕਹਿੰਦੇ ਸਾਡੇ ਵੀਰੂ ਕੋਚ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਲਓ ਸਾਹਮਣੇ ਮੂਸੇ ਵਾਲੀਆ ਫੇਰ ਆ ਗਿਆ।
ਆਹ ਮੂਸੇ ਵਾਲੀ ਆ ਗਿਆ ਮੇਰੇ ਮਿੱਤਰੋ, ਮੂਸੇ ਵਾਲੀ ਆ ਗਿਆ ਕਿ ਡਰਦੇ ਨਹੀਂ ਲੱਗੀ ਵਾਲੇ, ਇੱਕ ਪਾਸੇ ਲਾ ਕੇ ਇਹ ਤੇ ਬਰਫਾਂ ਬਣਾਉਂਦੇ ਹੱਥ ਬਲਦੀ ਚ ਪਾ ਕੇ। ਆਹ ਮੂਸੇ ਵਾਲੀ ਨੇ ਕਹਿੰਦੇ ਪ੍ਰੈਸ ਲਾਈ ਆ। ਲਓ ਮੁੰਡਾ ਕੋਸ਼ਿਸ਼ ਕਰਦਾ, ਪਰ ਇਹ ਕਹਿੰਦੇ ਗੀਰੂ ਦਾ ਚਹੇਤਾ ਹੈ। ਆਹ ਇੱਕ ਹੋਰ ਅੰਕ ਐਨ ਆਪਣੇ ਹਿੱਸੇ ਵਿੱਚ ਜੋੜ ਗਿਆ। ਵੀਰੂ ਕੋਚ ਦਾ ਧੰਨਵਾਦ ਹੈ, ਮੀਕਾ ਜੀ ਰਾਂਗਰਾ, ਬਹੁਤ ਵੱਡਾ ਧੰਨਵਾਦ ਹੈ। ਐਨ ਟਿੱਪ ਟਿੱਪ ਧਰਤੀ ਤੇ ਚੋਂਦੀਆਂ। ਚਲੋ ਚੋਬਰਾ, ਪਾ ਅਗਲੀ ਕਬੱਡੀ ਨਾਗਰੇ ਦੀ ਧਰਤੀ ਦਾ ਸਨੀ ਕਹਿੰਦੇ ਫੇਰ।
ਭਰਾ ਮੇਹਟੀਆਣਾ ਕਲੱਬ ਦੇ ਜਿਹੜੇ ਸਾਡੇ ਸਪਾਂਸਰ ਨੇ, ਜਗਤਾਰ ਸਿੰਘ ਜੀ ਹੁਣਾਂ ਦਾ, ਸੋਨੂ ਠਾਕੁਰ ਜੀ ਹੁਣਾਂ ਦਾ, ਮਨੀਸ਼ ਠਾਕੁਰ।
ਵੈਬਸਾਈਟ ਵੱਡੀਆਂ ਖਬਰਾਂ, ਯੂਟਿਊਬ, ਫੇਸਬੁੱਕ ਤੇ ਪਾਉਂਦਾ ਭਰਾ ਸਾਡਾ। ਆਓ ਕਬੱਡੀ ਪੈ ਗਈ ਆ ਖੇਡ ਦੇ ਮੈਦਾਨ ਦੇ ਅੰਦਰ। ਰਾਣਾ ਜੀ ਬਨਵਾਲੀਪੁਰ, ਜ਼ਿੰਦਗੀ ਦਾ ਮਾਣ ਹੈ ਮੇਰੇ ਮਿੱਤਰੋ। ਪਈ ਹੋਈ ਕਬੱਡੀ ਤੇ ਕਹਿੰਦੇ ਬਾਬੂ ਵਰਗੇ, ਕਾਕੇ ਵਰਗੇ, ਲਓ ਮਨੀ ਵਰਗੇ ਚਾਰ ਨੇ, ਇੱਕ ਨੇ ਕੀਤੀ ਆ ਟਰਾਈ। ਆਓ ਕਹਿੰਦੇ ਵੀ ਸਾਹਮਣੇ ਮੁੰਡਾ ਭੱਜ ਤੁਰਿਆ। ਹੁਣ ਦੇਖੋ ਲੰਮੀ ਡਾਂਜ ਲਾ ਲਾ ਕੇ ਮਾਰਦਾ ਕਿਤੇ ਮੂਸੇ ਵਾਲੇ। ਆਓ ਕਹਿੰਦੇ ਵੀ ਸੁੱਖ ਚੜ੍ਹਦੀ ਕਲਾ ਚ ਰੱਖੇ, ਜਲਦੀ ਠੀਕ ਹੋਵੇ ਭਰਾ।